ਹਜ਼ੂਰ ਨੇ ਕਿਹਾ ਵੀ ਮਸਤਕ ਉੱਤੇ ਲੇਖ ਲਿਖੇ ਨੇ, ਪਰਮਾਤਮਾ ਨੇ ਆਪਣੇ ਹੱਥ ਨਾਲ ਕਲਮ ਚਲਾਈ ਤੇ ਉਹਨੇ ਜੀਵਾਂ ਦੇ ਲੇਖ ਲਿਖ ਦਿੱਤੇ। ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ ਮਸਲਾ ਕਾਫੀ ਸਾਡੇ ਇਹ ਪ੍ਰਸ਼ਨ ਹੁੰਦੇ ਨੇ ਵੀ ਜੇ ਰੱਬ ਦਾ ਲਿਖਿਆ ਮਿਟਣਾ ਹੀ ਨਹੀਂ ਤੇ ਫਿਰ ਕਰਮ ਧਰਮ ਕਮਾਉਣ ਦਾ ਕੀ ਫਾਇਦਾ? ਅਸੀਂ ਕਹਿ ਰਹੇ ਹਾਂ ਨਾ ਕਿ ਫਿਰ ਕੀ ਜਪ, ਕੀ ਤਪ, ਕੀ ਗੁਰੂ, ਕੀ ਮੰਦਰ, ਕੀ ਮਸੀਤ, ਜੋ ਲਿਖਿਆ ਉਹ ਭੋਗਣਾ ਹੈ। ਤੇ ਬਾਬਾ ਜੀ ਨੇ ਅੱਜ ਕਹਿ ਦਿੱਤਾ ਤੇ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ ਵੀ ਲੇਖ ਨਾ ਮਿਟੀ ਹੇ ਸਕੀ ਜੋ ਲਿਖਿਆ ਕਰਤਾਰ। ਜੋ ਰੱਬ ਨੇ ਲਿਖ ਦਿੱਤਾ ਉਹਨੇ ਨਹੀਂ ਮਿਟਣਾ। ਜੇ ਨਹੀਂ ਮਿਟਣਾ ਫਿਰ ਇੰਨੇ ਪੁੰਨ ਕਰਮ, ਇੰਨੇ ਜਪ, ਇੰਨੇ ਤਪ ਕਿਉਂ ਜੋ ਲਿਖਿਆ? ਤੇ ਬਾਬਾ ਜੀ ਦੇ ਬਚਨ ਅਸੀਂ ਇੱਕ ਰੋਜ਼ ਪੜ੍ਹਨੇ ਆ, ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਸਾਡਾ ਤਾਕਤ ਹੀ ਕੋਈ ਨਹੀਂ, ਸਾਡਾ ਬਲ ਹੀ ਕੋਈ ਨਹੀਂ, ਨਾ ਸਾਡੇ ਕਹਿਣ ਵਿੱਚ ਜ਼ੋਰ, ਨਾ ਸਾਡੇ ਚੁੱਪ ਰਹਿਣ ਵਿੱਚ ਜ਼ੋਰ, ਨਾ ਸਾਡਾ ਮੰਗਣ ਵੀ ਜ਼ੋਰ, ਨਾ ਸਾਡਾ ਬੋਲਣ ਵੀ ਜ਼ੋਰ, ਨਾ ਸਾਡੀ ਸੁਰਤ ਟਿਕਾਣ ਵੀ ਜ਼ੋਰ, ਨਾ ਸਾਡਾ ਕਿਸੇ ਹੋਰ ਪਾਸੇ ਜ਼ੋਰ। ਜਦੋਂ ਜ਼ੋਰ ਹੀ ਉਹਦਾ ਹੈ ਤੇ ਫਿਰ ਜੋ ਕੁਝ ਉਹਨੇ ਲਿਖਿਆ ਸੀ ਭੁਗਤਣਾ ਹੀ ਭੁਗਤਣਾ ਹੈ। ਮੈਂ ਜਿਹੜੀ ਬੇਨਤੀ ਕਰਨ ਲੱਗਾ ਕਿ ਦੇਖੋ ਬਾਬਾ ਜੀ ਨੇ ਕਿਹਾ ਕਰਨ ਵਾਲਾ ਉਹ ਹੈ। ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਰਾਜ ਮਾਲ ਮਨਸੋਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਪਰ ਇੱਕ ਗੱਲ ਕਹਿ ਦਿੱਤੀ ਪਿਆਰਿਆ, ਚੇਤੇ ਰੱਖੀਂ, ਜੇ ਲਿਖ ਦਿੱਤਾ ਹੈ ਨਾ, ਜਿਸ ਹੱਥ ਜੋਰ ਕਰ ਵੇਖੈ ਸੋਏ, ਜਿਹਦੇ ਹੱਥ ਵਿੱਚ ਜ਼ੋਰ ਹੈ, ਜਿਹੜਾ ਆਪਣੇ ਹੱਥ ਦੇ ਜ਼ੋਰ ਨਾਲ ਲਿਖ ਦਿੰਦਾ ਹੈ, ਉਹਦੀ ਮੇਟ ਸਕਦਾ ਕੇਵਲ ਉਹ ਜਿਹਨੇ ਆਪਣੇ ਹੱਥ ਵਿੱਚ ਕਲਮ ਆਪ ਪਕੜੀ ਹੈ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਇ। ਹਜ਼ੂਰ ਕਹਿੰਦੇ ਨੇ ਉਹਨੇ ਲਿਖ ਦਿੱਤੇ, ਸਾਡਾ ਕੋਈ ਬਲ ਨਹੀਂ, ਕੋਈ ਸਾਡੀ ਤਾਕਤ ਨਹੀਂ, ਤੇ ਅਸੀਂ ਕਹਿੰਦੇ ਹਾਂ ਕਰਮਾਂ ਦੇ ਲਿਖੇ ਭੁਗਤਨੇ। ਤੇ ਬਾਣੀ ਨੇ ਕਿਹਾ ਵੀ ਹੈ ਕਿ ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ। ਉਹਨੇ ਲਿਖ ਕੇ ਭੇਜਿਆ, ਤੂੰ ਆਪਣੇ ਸੰਸਕਾਰ ਉੱਤੇ ਲਿਖਾ ਕੇ ਜਾਣਾ ਪਿਆ, ਕਰ ਕਰ ਕਰਨਾ ਲਿਖ ਲੈ ਜਾਹੋ। ਹਜ਼ੂਰ ਨੇ ਬਾਣੀ ਵਿੱਚ ਇੱਕ ਹੋਰ ਬਚਨ ਕਿਹਾ ਸੀ, ਆਪਾਂ ਪੜ੍ਹਨੇ ਹਾਂ ਕਿ ਕਰਮੀ ਆਪੋ ਆਪਣੀ, ਜੋ ਲਿਖਿਆ ਸੀ ਅਸੀਂ ਭੋਗ ਦਿੱਤੇ ਆਪਣੇ ਕਰਮਾਂ ਕਰਕੇ, ਕੇ ਨੇੜੇ ਕੇ ਦੂਰ। ਹਜ਼ੂਰ ਨੇ ਕਿਹਾ ਵੀ ਰੱਬ ਨੇ ਵੁੜੀ ਕਲਾਮ ਲਿਖਿਆ, ਅਸੀਂ ਕੀ ਇਹ ਜੋ ਕੁਝ ਲਿਖਿਆ ਹੈ ਇਹਨੂੰ ਸਿਆਣਪ ਨਾਲ, ਇਹਨੂੰ ਅਕਲ ਨਾਲ, ਇਹਨੂੰ ਆਪਣੀ ਚਲਾਕੀ ਨਾਲ ਕੋਈ ਨਹੀਂ ਜੇ ਮੇਟ ਸਕਦਾ, ਫਿਰ ਇਹ ਮਿਟੇਗਾ ਕਿਵੇਂ? ਹਜ਼ੂਰ ਨੇ ਬਹੁਤ ਸੋਹਣਾ ਉੱਤਰ ਦਿੱਤਾ ਸੀ। ਭਾਈ ਸਾਹਿਬ ਭਾਈ ਕਲਿਆਣਾ ਜੀ ਜਦੋਂ ਗੁਰੂ ਰਾਮਦਾਸ ਕਿਰਪਾਲੂ ਜੀ ਦਾ ਪਵਿੱਤਰ ਦਰਬਾਰ ਹਰਮੰਦਰ ਸਾਹਿਬ ਦੀ ਉਸਾਰੀ ਹੋ ਰਹੀ ਸੀ ਤੇ ਲੱਕੜ ਲੈਣ ਵਾਸਤੇ ਮੰਡੀ ਗਏ ਸਨ।
ਇੱਥੇ ਭਾਈ ਕਲਿਆਣਾ ਸਾਹਿਬ ਜੀ ਨੇ ਵਰਤ ਦੇ ਦਿਨ ਸਨ, ਵਰਤ ਨਹੀਂ ਰੱਖਿਆ। ਗੁਰੂ ਦੇ ਭੈ ਵਿੱਚ ਜੋ ਥੋੜਾ ਖਾਵੈ ਥੋੜਾ ਸਮੇਂ ਵਾਲੀ ਮਰਿਆਦਾ ਨੂੰ ਪਾਲਿਆ। ਰਾਜੇ ਨੇ ਕਹਿ ਦਿੱਤਾ ਕਿ ਮੇਰੀ ਹੱਦ ਤੋਂ ਬਾਹਰ ਕੱਢ ਕੇ ਇਹਦੀ ਲੱਤ ਵੱਢ ਦਿਓ, ਇਹਨੂੰ ਬਾਹਰ ਧੱਕ ਦਿਓ। ਭਾਈ ਸਾਹਿਬ ਭਾਈ ਕਲਿਆਣਾ ਜੀ ਸਾਈਂ ਦੀ ਸ਼ੁਕਰ ਵਿੱਚ ਗੁਰੂ ਦੇ ਚਰਨਾਂ ਦਾ ਟੇਕ ਓਟ ਆਸਰਾ ਲੈ ਕੇ ਤੁਰ ਪਏ। ਪਰ ਭਾਈ ਸਾਹਿਬ ਨੂੰ ਲਿਜਾਣ ਦੀ ਦੇਰ ਸੀ, ਰਾਜੇ ਨੂੰ ਗਸ਼ ਪਿਆ। ਮਨ ਚ ਆਇਆ, ਫਕੀਰ ਦੀ ਮੈਂ ਤੋਹੀਨ ਕੀਤੀ ਏ ਤੇ ਸ਼ਾਇਦ ਤਾਂ ਭਾਈ ਸਾਹਿਬ ਭਾਈ ਕਲਿਆਣਾ ਜੀ ਦੇ ਜੀਵਨ ਤੋਂ ਅੱਤ ਦਾ ਪ੍ਰਭਾਵਿਤ ਹੋਇਆ। ਉਸ ਰਾਜੇ ਦਾ ਨਾਮ ਸੀ ਹਰੀ ਸੈਨ। ਇਸ ਰਾਜੇ ਦੇ ਪੁੱਤਰ ਦਾ ਨਾਮ ਸੀ ਸੁਦਰ ਸੈਨ। ਹਰੀ ਸੈਨ ਦੇ ਪੁੱਤਰ ਸੁਦਰ ਸੈਨ ਨੇ ਸਾਹਿਬ ਕਿਰਪਾਲੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਬਾਬੇ ਬੰਦੇ ਬਹਾਦਰ ਦੀ ਬਹੁਤ ਟਹਿਲ ਕੀਤੀ ਸੀ ਮੰਡੀ ਦੇ ਰਾਜੇ ਨੇ। ਇਹ ਆ ਗਿਆ ਗੁਰੂ ਦਰਬਾਰ ਵਿੱਚ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਦਰਬਾਰ ਸਜੇ। ਵਿਸ਼ਾ ਹੈ, ਰੱਬ ਨੇ ਵੁੜੀ ਕਲਾਮ ਚਲਾ ਦਿੱਤਾ, ਉਹਨੂੰ ਕੌਣ ਮੇਟ ਸਕਦਾ ਹੈ? ਇਹ ਆਇਆ, ਸੰਗਤ ਵਿੱਚ ਬੈਠਾ, ਇਹਨੇ ਦਰਸ਼ਨ ਕੀਤੇ, ਅੰਦਰ ਨੂੰ ਟਿਕਾ ਮਿਲਿਆ। ਹਜ਼ੂਰ ਕਿਰਪਾਲੂ ਜੀ ਉਸ ਵੇਲੇ ਓੰਕਾਰ ਦੀ ਬਾਣੀ ਪੜ੍ਹ ਰਹੇ ਸਨ। ਭਾਵੇਂ ਅਸੀਂ ਇਸ ਬਾਣੀ ਨੂੰ ਦੱਖਣੀ ਓੰਕਾਰ ਕਹਿੰਦੇ ਹਾਂ, ਪਰ ਬਾਣੀ ਦਾ ਨਾਮ ਹੈ ਓੰਕਾਰ। ਦੱਖਣੀ ਸ਼ਬਦ ਜਿਹੜਾ ਹੈ ਇਹ ਰਾਮਕਲੀ ਰਾਗ ਨਾਲ ਸੰਬੰਧਿਤ ਹੈ। ਰਾਮਕਲੀ ਦੱਖਣੀ ਓੰਕਾਰ, ਓੰਕਾਰ ਦੀ ਬਾਣੀ ਪਏ ਪੜ੍ਹਦੇ ਨੇ। ਤੇ ਜਦੋਂ ਇਹ ਤੁਕਾਂ ਆਈਆਂ ਕਿ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਤੇ ਚਿੱਤ ਵਿੱਚ ਆਇਆ ਵੀ ਜੇ ਲਿਖਿਆ ਨਹੀਂ ਮਿਟਣਾ ਤੇ ਫਿਰ ਸਾਨੂੰ ਇੱਥੇ ਆਉਣ ਦਾ ਲਾਭ ਕੀ ਹੋਇਆ? ਫਿਰ ਗੁਰੂ ਦੀ ਸੰਗਤ ਦੀ, ਰੱਬ ਦੀ ਇੰਨੀ ਸੇਵਾ ਭਾਵਨਾ ਦਾ ਕੀ ਅਰਥ? ਜੇ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਜੋ ਸਾਈਂ ਨੇ ਲਿਖਿਆ ਇਹ ਮਿਟਣਾ ਨਹੀਂ। ਹਜ਼ੂਰ ਦੇ ਪਾਠ ਸੰਪੂਰਨ ਕਰਨ ਤੋਂ ਬਾਅਦ ਹਰੀ ਸੈਨ ਨੇ ਪ੍ਰਸ਼ਨ ਕੀਤਾ, ਸੱਚੇ ਪਾਤਸ਼ਾਹ, ਕਿ ਆਪ ਜੋ ਆਪਣੀ ਮੁਬਾਰਕ ਰਸਨਾ ਤੋਂ ਪੜ੍ਹ ਰਹੇ ਸੀ ਕਿ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਜੋ ਲਿਖਿਆ ਨਹੀਂ ਮਿਟਣਾ, ਤੇ ਫਿਰ ਆ ਇੰਨਾ ਅਡੰਬਰ ਕਾਸ ਦਾ? ਅੱਜ ਵੀ ਬੰਦਾ ਤਰਕ ਕਰਨ ਵਾਲਾ ਕਹਿੰਦਾ ਕਿ ਜੋ ਲਿਖ ਦਿੱਤਾ ਮਿਟਣਾ ਹੀ ਨਹੀਂ, ਤੇ ਜੋ ਹੈ ਫਿਰ ਉਹਨੂੰ ਭੁਗਤਾਂਗੇ। ਕਹਿਣ ਲੱਗੇ ਜੋ ਲਿਖਿਆ ਉਹ ਮਿਟਣਾ ਨਹੀਂ, ਤੇ ਜਪ ਦਾ, ਤਪ ਦਾ, ਸਿਮਰਨ ਦਾ, ਦਾਨ ਦਾ, ਪੁੰਨ ਦਾ ਕੀ ਲਾਭ? ਹਜ਼ੂਰ ਨੇ ਉੱਥੇ ਤਿੰਨ ਬਚਨ ਕਹੇ। ਕਹਿਣ ਲੱਗੇ ਲਿਖਿਆ ਮਿਟਦਾ ਨਹੀਂ, ਭੋਗੀਦਾ ਵੀ ਹੈ, ਸੰਕਟ ਮਿਟ ਜਾਂਦੇ ਨੇ, ਸੰਕਟ ਨਹੀਂ ਆਉਂਦਾ, ਤੇ ਜੇ ਗੁਰੂ ਕਿਰਪਾ ਕਰੇ ਤੇ ਇਹ ਕੱਟਣ ਤੋਂ ਬਾਅਦ ਕੁਸ਼ਲ ਮੰਗਲ ਵੀ ਪ੍ਰਾਪਤ ਹੁੰਦਾ ਹੈ। ਭੋਗ ਵੀ ਲਈਦਾ, ਸੰਕਟ ਵੀ ਨਹੀਂ ਵਿਆਪਦਾ, ਤੇ ਪਰਤ ਕੇ ਹੁੰਦਾ ਕੀ ਹੈ? ਗੁਰੂ ਖੇਮ ਕੁਸ਼ਲ ਬਖਸ਼ਦੇ।